ਲੁਟੇਰਿਆਂ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ। ਤਰਨਤਾਰਨ ਦੇ ਗੋਲਡਨ ਅਵੈਨਿਊ ਦੇ ਵਿਖੇ ਇੱਕ ਨੌਜਵਾਨ ਲੁੱਟ ਦਾ ਸ਼ਿਕਾਰ ਹੋਇਆ ਹੈ। ਕੰਮ ਤੋਂ ਆਪਣੇ ਘਰ ਜਾਂਦੇ ਸਮੇਂ ਇੱਕ ਲੜਕੇ ਨੂੰ ਲੁਟੇਰਿਆਂ ਨੇ ਘੇਰ ਲਿਆ ਅਤੇ ਲੜਕੇ ਦੀ ਕੁੱਟਮਾਰ, ਉਸਦੇ ਪੈਸੇ ਵੀ ਖੋਹ ਲਏ। ਦੱਸਦੀਏ ਕਿ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਸਕੂਟਰ ਤੇ ਜਾ ਰਹੇ ਨੌਜਵਾਨ ਤੇ ਮੋਟਰਸਾਈਕਲ ਸਵਾਰ ਤਿੰਨ ਲੋਕਾਂ ਤੇ ਹਮਲਾ ਕਰਕੇ ਨੌਜਵਾਨ ਤੇ ਇੰਨੀ ਬੁਰੀ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ ਕਿ ਉਸ ਦਾ ਸਿਰ ਵੀ ਫਟ ਗਿਆ ਹੈ। ਤੇ ਲਗਾਤਾਰ ਇਹ
ਤੁਸੀਂ ਦੇਖ ਰਹੇ ਹੋ ਇੰਡਿਆ ਨਿਉਜ ਪੰਜਾਬ, ਮੈਂ ਹਾਂ ਵਿਜੇ ਕੁਮਾਰ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਇੱਕ ਨੌਜਵਾਨ ਜਿਹੜਾ ਕਿ ਆਪਣੇ ਕੰਮਕਾਜ ਤੋਂ ਘਰ ਵਾਪਸ ਜਾ ਰਿਹਾ ਸੀ ਤੇ ਰਾਤ ਦੇ ਦੌਰਾਨ ਮੋਟਰਸਾਈਕਲ ਸਵਾਰ ਨੇ ਜਿਹੜੇ ਲੜਕੇ ਆ ਪਿੱਛੇ ਆਏ ਤਾਂ ਉਹਨਾਂ ਨੇ ਪਿੱਛਾ ਕਰਕੇ ਜਿਹੜਾ ਵਾ ਕਿ ਇਹ ਨੌਜਵਾਨ ਨੂੰ ਕੁੱਟਿਆ, ਮਾਰਿਆ ਔਰ ਉਸ ਦੀ ਅਹ, ਲੁੱਟ ਖੋਹ ਵੀ ਕੀਤੀ ਗਈ। ਹਾਲਾਤ ਇੰਨੇ ਬਦਤਰ ਨੇ ਕਿ ਲੋਕ ਡਰ ਰਹੇ ਨੇ, ਤਾਂ ਹੁਣ ਪੁਲਿਸ ਪਾਸੇ ਉਹ ਪਹੁੰਚੇ ਨੇ ਤਾਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਵਾ ਮੈਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਮਲਕੀਤ ਆ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਗੋਲਡਨ ਐਵਨਿਊ ਦਾ।
ਆ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੁੱਟਮਾਰ ਹੋ ਰਹੀ ਹੈ, ਕੀ ਗੱਲਬਾਤ?
ਮੈਂ ਦੁਕਾਨ ਤੋਂ ਘਰੇ ਆ ਰਿਹਾ ਸੀਗਾ, ਰਾਹ 'ਚ ਮੈਨੂੰ ਮੁੰਡੇ ਪੈ ਗਏ, ਮੇਰੇ ਪਿੱਛੇ ਬੈਸਬਾਲ ਮਾਰ ਲਿਆ ਉਹਨਾਂ ਨੇ, ਠੀਕ ਆ। ਬਾਅਦ 'ਚ ਉਹਨਾਂ ਨੇ ਮੇਰੇ ਸਿਰ 'ਚ ਕਿਰਪਾਨ ਮਾਰੀ, ਬਾਅਦ 'ਚ ਮੈਨੂੰ ਹਨੇਰਾ ਹੋ ਗਿਆ, ਅੱਖਾਂ ਅੱਗੇ, ਮੈਨੂੰ ਨਹੀਂ ਪਤਾ ਬੰਦੇ ਕੌਣ ਸੀ। ਮੇਰੀ ਜੇਬ 'ਚ ਪੈਸੇ ਸੀ, ਡਿੱਗੀ ਮੇਰੀ 'ਚ ਮੋਬਾਈਲ ਸੀਗਾ। ਮੈਨੂੰ ਨਹੀਂ ਪਤਾ ਜਦੋਂ ਉਹਨਾਂ ਨੇ ਮੇਰੇ ਸਿਰ 'ਚ ਮਾਰੀ, ਬਾਅਦ 'ਚ ਮੈਨੂੰ ਕੋਈ ਹੋਸ਼ ਨਹੀਂ ਰਹੀ। ਮੈਂ ਆਪਣਾ ਬਚਾਅ ਕਰਕੇ ਆਪਣੇ ਘਰੇ ਗਿਆ। ਮੇਰੇ ਉਹਨਾਂ ਨੇ ਚਾਰ ਕਿਰਪਾਨਾਂ ਮਾਰੀਆਂ ਸਿਰ ਦੇ ਵਿੱਚ, ਮੇਰੇ ਪੈਸੇ ਕੱਢ ਕੇ ਲੈ ਗਏ। ਅਠਾਰਾਂ ਹਜ਼ਾਰ ਰੁਪਇਆ ਸੀਗਾ ਮੇਰੇ ਕੋਲ।
ਲੁੱਟ ਖੋਹ ਕਰਨ ਵਾਲੇ ਸੀ?
ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਇਹ ਕੋਈ ਤੇਰੀ ਰੰਜਿਸ਼, ਕੋਈ ਲੜਾਈ?
ਨਹੀਂ, ਮੇਰੀ ਕੋਈ ਕਿਸੇ ਨਾਲ ਰੰਜਿਸ਼ ਨਹੀਂ, ਕਿਸੇ ਨਾਲ ਕੋਈ ਗੱਲਬਾਤ ਨਹੀਂ। ਮੈਂ ਅੱਜ ਤੱਕ ਕਦੀ ਨਾ ਕਿਸੇ ਨਾਲ ਲੜਿਆ। ਆਪਣਾ ਦੁਕਾਨ ਤੋਂ ਗੁਰਦੁਆਰੇ, ਗੁਰਦੁਆਰੇ ਸਿੱਧਾ ਘਰ, ਹੋਰ ਮੈਂ ਕਿਤੇ ਨਹੀਂ ਆਉਂਦਾ ਜਾਂਦਾ।
ਕੀ ਮੰਗ ਕਰਦਾ?
ਮੈਂ ਮੰਗ ਇਹ ਕਰਦਾ ਕਿ ਉਹ ਬੰਦੇ ਬੰਦਿਆਂ ਨੂੰ ਫੜਿਆ ਜਾਵੇ, ਅਣਪਛਾਤੇ ਬੰਦੇ, ਮੈਨੂੰ ਪਹਿਚਾਣ ਚ ਨਹੀਂ ਆ ਰਿਹਾ ਕੁਛ ਵੀ।
ਮਤਲਬ ਕਿ ਹਰਕਤ ਮਾੜੀ ਹੈ, ਵੇਖਣ ਨੂੰ ਮਿਲਦਾ ਕੋਈ ਵੀ ਘਰ ਹੁਣ ਜਾਨਵਰ ਸੁਰੱਖਿਅਤ ਨਹੀਂ ਹੈਗਾ।
ਕੱਲ ਨੂੰ ਮੈਨੂੰ ਫੇਰ ਖਤਰਾ ਵਾ, ਕੱਲ ਨੂੰ ਜੇ ਉਹ ਮੇਰੇ ਦੁਬਾਰਾ ਗਲ ਪੈ ਗਏ, ਮੈਂ ਕਿਹਨੂੰ ਕਹੂੰਗਾ ਜਾ ਕੇ? ਅੱਜ ਤੇ ਮੈਂ ਬਚਾਅ ਕਰ ਲਿਆ ਆਪਣਾ।
ਸਿੰਘ।
ਇੱਕ ਇਹ ਜੋ ਵੇਖਣ ਨੂੰ ਮਿਲਦਾ, ਕੀ ਤੁਹਾਨੂੰ ਲੱਗਾ ਕਿ ਇਹ ਕਿਉਂ ਬੱਚੇ ਨੂੰ ਮਾਰਿਆ ਗਿਆ?
ਮੇਰੇ ਬੱਚੇ ਨੇ ਕਦੀ ਗਲਤੀ ਨਹੀਂ ਕੀਤੀ ਕੋਈ ਵੀ, ਤੇ ਪਤਾ ਨਹੀਂ ਸਾਨੂੰ ਵੀ ਇਹਨੂੰ ਕਿਉਂ ਮਾਰਿਆ ਗਿਆ। ਸਾਡੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੋਈ ਵੈਰ ਨਹੀਂ।
ਕੀ ਮੰਗ ਕਰਦੇ ਤੁਸੀਂ?
ਮੈਂ ਇਨਸਾਫ ਮੰਗਦੀ ਆ। ਕੱਲ ਨੂੰ ਮੈਂ ਤੇ ਮੇਰਾ ਬੱਚਾ ਇਕੱਲੇ ਰਹਿੰਦੇ ਹਾਂ, ਤੇ ਇਹਨੂੰ ਗਾਂਹ ਦਾ ਅਗਲੇ ਨੂੰ ਹੱਥ ਪਾਇਆ ਜਾਵੇ ਤੇ ਜਿਹੜਾ ਮੇਰੇ ਬੱਚੇ ਦੀ ਸੇਫਟੀ ਰਵੇ।
ਤੁਸੀਂ ਥਾਣੇ ਆਏ ਹੁਣ?
ਹਾਂਜੀ, ਮੈਂ ਥਾਣੇ ਆਈ ਹਾਂ ਆਪਣੇ ਪੁੱਤ ਦੇ ਇਨਸਾਫ ਵਾਸਤੇ।
ਵੇਖਣ ਨੂੰ ਮਿਲਦਾ ਕਿ ਉਹਦੇ ਇੰਨੀਆਂ ਅਗਰ ਲਾਸ਼ਾਂ ਪਈਆਂ ਨੇ, ਸਿਰ ਤੇ ਸੱਟਾਂ ਲੱਗੀਆਂ ਨੇ, ਬੁਰੇ ਹਾਲਾਤ ਉਸ ਦੇ ਕੀਤੇ। ਬੂਹਾ ਖੜਕਾਇਆ, ਅੰਦਰ ਜਾਣ ਵਾਸਤੇ ਮਦਦ ਵੀ ਮੰਗੀ ਗਈ, ਪਰ ਉਹ ਵੇਖਣ ਨੂੰ ਮਿਲਦਾ ਹੈ ਕਿ ਦਰਵਾਜ਼ਾ ਨਹੀਂ ਖੁੱਲਾ। ਪਰ ਨੌਜਵਾਨ ਇਸ ਕਦਰ ਉਸ ਦੀ ਕੁੱਟਮਾਰ ਹੋਈ ਹੈ ਕਿ ਉਸ ਦੇ ਕੋਲ ਤੁਰਿਆ ਵੀ ਨਹੀਂ ਜਾ ਰਿਹਾ। ਪੁਲਿਸ ਪ੍ਰਸ਼ਾਸਨ ਦੇ ਕੋਲ ਪਹੁੰਚੇ ਨੇ ਔਰ ਮੰਗ ਕੀਤੀ ਜਾ ਰਹੀ ਹੈ ਕਿ ਇਨਸਾਫ ਦਿੱਤਾ ਜਾਵੇ ਔਰ ਜਿਨ੍ਹਾਂ ਵੱਲੋਂ ਇਹ ਗੁੰਡਾਗਰਦੀ ਕੀਤੀ ਗਈ ਹੈ ਉਹਨਾਂ ਨੂੰ ਜਲਦ ਫੜਿਆ ਜਾਵੇ। ਹੁਣ ਵੇਖਣਾ ਹੈ ਕਿ ਤਰਨਤਾਰਨ ਪੁਲਿਸ ਕਿੰਨੀ ਜਲਦੀ ਜਿਹੜੇ ਇਹ ਲੁੱਟਾਂ ਖੋਹਾਂ ਵਾਰਦਾਤ ਕਰਨ ਵਾਲੇ ਲੋਕਾਂ ਦੇ ਨੁਕਸਾਨ ਕਰਨ ਵਾਲਿਆਂ ਨੂੰ ਕਿੰਨੀ ਜਲਦੀ ਫੜ ਪਾਉਂਦੀ ਹੈ। Cameraman person Vijay Kumar, India News Punjab, Tarn Taran.